ਪਹਿਲਾਂ ਅਸੀਂ ਧਰਨਾ ਲਾਇਆ ਸੀ ਦਿੱਲੀ, ਉੱਥੇ ਇਹਨਾਂ ਨੇ ਮੰਗਾਂ ਦਿੱਤੀਆਂ ਸਾਨੂੰ ਲਿਖ ਕੇ, ਉਹ ਲਾਗੂ ਨਹੀਂ ਕਰੀਆਂ। ਮੋਦੀ ਨੂੰ ਅਸੀਂ ਸੂਚਨਾ ਦਿੰਦੇ ਆ ਵੀ ਮੋਦੀ ਆਪਣਾ ਤਖੜਾ ਹੋ ਲੈ ਭਾਈ, ਸਾਡੇ ਤੇ ਬੰਬ ਗੇਰਨਾ ਬੰਬ ਗੇਰ ਲੈ, ਗੋਲੇ ਗੇਰਨਾ ਗੋਲੇ ਗੇਰ ਲੈ, ਰਾਫਲਾਂ ਚਲਾਉਣੀਆਂ ਰਾਫਲਾਂ ਚਲਾ ਲੈ, ਪਰ ਛੱਡੂਗੇ ਤੇਰੀ ਪੂੰਛ ਪੜਾ ਕੇ, ਐ ਨਹੀਂ ਅਸੀਂ ਨਾਟਦੇ, ਤੇਰੀ ਧੌਣ ਤੇ ਗੋਡਾ ਰੱਖਣਾ ਹੀ ਰੱਖਣਾ। ਗਰੰਟੀ ਲਏ ਬਿਨਾਂ ਅਸੀਂ ਇੱਥੋਂ ਤੁਰਦੇ ਨਹੀਂ, ਸਾਰੀਆਂ ਗਰੰਟੀਆਂ ਲੈ ਕੇ ਫਿਰ ਅਸੀਂ ਵਾਪਸ ਮੁੜਾਂਗੇ, ਨਹੀਂ ਮੁੜਦੇ।
ਲੈ
ਪੰਜਾਬ ਸਰਕਾਰ ਦਾ ਸਾਨੂੰ ਕੋਈ ਮਸਲਾ ਹੀ ਨਹੀਂ, ਇਹਦੇ ਨਾਲ ਤਾਂ ਬਾਅਦ ਚ ਗੱਲਾਂ ਕਰਨੀਆਂ ਨੇ। ਇਹ ਸਾਡੇ ਲਈ ਹਾਰਾ ਮਾਰਾ ਨਾ ਮਾਰੇ, ਪਰ ਪਹਿਲਾਂ ਹੁਣ ਸਾਡੀ ਸੈਂਟਰ ਨਾਲ ਭੇਟ।
ਹੂੰ ਧਰਨੇ ਦੇ ਉੱਤੇ ਅਸੀਂ ਖੜੇ ਹਾਂ ਤੇ ਸਾਨੂੰ ਬਾਪੂ ਮਿਲਿਆ, ਬੜਾ ਜੋਸ਼ ਆ ਬਾਪੂ 'ਚ, ਤੇ ਪੁੱਛਦੇ ਆ ਧਰਨੇ ਬਾਰੇ ਕੀ ਸਥਿਤੀ ਹੈ। ਕੀ
ਦੇਖੋ ਜੀ, ਮੇਰਾ ਨਾਮ ਗੁਰਮੇਲ ਸਿੰਘ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਪਿੰਡ ਭੈਣੀ। ਸਾਡੇ ਧਰਨੇ ਦਾ ਮਸਲਾ, ਅਸੀਂ ਆਪਣੀਆਂ ਮੰਗਾਂ ਲੈਣ ਵਾਸਤੇ ਧਰਨਾ ਲਾਇਆ।
ਹੂੰ
ਪਹਿਲਾਂ ਅਸੀਂ ਧਰਨਾ ਲਾਇਆ ਸੀ ਦਿੱਲੀ, ਉੱਥੇ ਇਹਨਾਂ ਨੇ ਮੰਗਾਂ ਦਿੱਤੀਆਂ ਸਾਨੂੰ ਲਿਖ ਕੇ, ਉਹ ਲਾਗੂ ਨਹੀਂ ਕਰੀਆਂ। ਉਸ ਕਰਕੇ ਹੁਣ ਮੋਦੀ ਦੀ ਮੋਦੀ ਨੂੰ ਅਸੀਂ ਸੂਚਨਾ ਦਿੰਦੇ ਆ ਵੀ ਮੋਦੀ ਆਪਣਾ ਤਖੜਾ ਹੋ ਲੈ ਭਾਈ, ਸਾਡੇ ਤੇ ਬੰਬ ਗੇਰਨਾ ਬੰਬ ਗੇਰ ਲੈ, ਗੋਲੇ ਗੇਰਨਾ ਗੋਲੇ ਗੇਰ ਲੈ, ਰਾਫਲਾਂ ਚਲਾਉਣੀਆਂ ਰਾਫਲਾਂ ਚਲਾ ਲੈ, ਪਰ ਛੱਡੂਗੇ ਤੇਰੀ ਪੂੰਛ ਪੜਾ ਕੇ, ਐ ਨਹੀਂ ਅਸੀਂ ਨਾਟਦੇ, ਤੇਰੀ ਧੌਣ ਤੇ ਗੋਡਾ ਰੱਖਣਾ ਹੀ ਰੱਖਣਾ। ਬਿਨਾਂ ਗਰੰਟੀ ਲਏ ਬਿਨਾਂ ਅਸੀਂ ਇੱਥੋਂ ਤੁਰਦੇ ਨਹੀਂ, ਸਾਰੀਆਂ ਗਰੰਟੀਆਂ ਲੈ ਕੇ ਫਿਰ ਅਸੀਂ ਵਾਪਸ ਮੁੜਾਂਗੇ, ਨਹੀਂ ਮੁੜਦੇ ਨਹੀਂ।
ਲੈ
ਚਾਹੇ ਸਾਲ ਲੱਗ ਜਾਏ, ਚਾਹੇ ਦੋ ਸਾਲ ਲੱਗ ਜਾਏ, ਚਾਹੇ ਪੰਜ ਸਾਲ ਲੱਗ ਜਾਏ।
ਹੂੰ ਹੂੰ।
ਇੰਨਾ ਕਹਿੰਦਾ ਹੋਇਆ ਮੈਂ।
ਨਹੀਂ ਬਾਪੂ, ਜਿਹੜਾ ਇੱਥੇ ਗੋਲਾਬਾਰੀ ਕਰਦੇ ਸੀਗੇ, ਅਹ ਅੱਥਰੂ ਗੈਸ ਦੇ ਗੋਲੇ ਸਿੱਟਦੇ ਸੀ, ਉਹ ਹੁਣ ਤਾਂ ਨਹੀਂ ਸਿੱਟੇ?
ਹਾਂ ਨਾ, ਹੁਣ ਕੋਈ ਨਹੀਂ ਗੱਲ ਸਿੱਟਿਆ।
ਅੱਛਾ, ਪਹਿਲਾਂ ਆਪਣਾ ਕੋਈ ਨੁਕਸਾਨ?
ਪਹਿਲਾਂ ਇੱਥੇ ਕੋਈ ਨੁਕਸਾਨ ਨਹੀਂ ਹੋਇਆ, ਖਨੌਰੀ ਬਾਰਡਰ ਤੇ ਹੋ ਗਿਆ, ਉੱਥੇ ਬੰਦਾ ਸ਼ਹੀਦ ਹੋ ਗਿਆ ਸ਼ੁਭ ਕਰਨ।
ਖਨੌਰੀ ਬਾਰਡਰ। ਹੂੰ ਇੱਥੇ ਵੀ ਜ਼ਖਮੀ ਤਾਂ ਹੋਏ ਨੇ।
ਇੱਥੇ ਜ਼ਖਮੀ ਹੋ ਗਏ ਬੰਦੇ ਤਾਂ ਬਹੁਤ ਜ਼ਖਮੀ ਹੋਏ ਪਿਆ, ਪੰਜ ਸੱਤ ਸੌ ਬੰਦਾ ਸਾਡਾ ਜ਼ਖਮੀ ਹਸਪਤਾਲਾਂ 'ਚ ਪਿਆ।
ਹੂੰ ਹਾਂਜੀ ਹਾਂ।
ਹੁਣ ਇਹ ਸਾਰਾ ਬੋਝ ਅਸੀਂ ਸੈਂਟਰ ਸਰਕਾਰ ਤੇ ਪਾ।
ਜਿਹੜੇ ਆਪਣੀ ਪੰਜਾਬ ਸਰਕਾਰ ਹੈ, ਲੋਕ ਕਹਿ ਰਹੇ ਨੇ ਵੀ ਰੋਸ ਹੈ ਲੋਕਾਂ ਦੇ ਮਨ 'ਚ ਵੀ ਸੈ- ਪੰਜਾਬ ਸਰਕਾਰ ਕੋਈ ਆਪਣਾ ਨੂੰ ਹਾਂ ਦਾ ਨਾਰਾ ਨਹੀਂ ਮਾਰਦੀ, ਤੁਸੀਂ ਕੀ ਕਹੋਗੇ?
ਪੰਜਾਬ ਸਰਕਾਰ ਦਾ ਸਾਨੂੰ ਕੋਈ ਮਸਲਾ ਹੀ ਨਹੀਂ, ਇਹਦੇ ਨਾਲ ਤਾਂ ਬਾਅਦ ਚ ਗੱਲਾਂ ਕਰਨੀਆਂ ਨੇ। ਇਹ ਸਾਡੇ ਲਈ ਹਾਰਾ ਮਾਰਾ ਨਾ ਮਾਰੇ, ਪਰ ਪਹਿਲਾਂ ਹੁਣ ਸਾਡੀ ਸੈਂਟਰ ਨਾਲ ਭੇੜ ਆ, ਅਸੀਂ ਸੈਂਟਰ ਤੇ ਕਿਹੜੀ ਕੱਢਣੀ।
ਹੂੰ ਹੂੰ ਨਹੀਂ, ਜਿਵੇਂ ਹੁਣ ਆਪਣੇ ਏਰੀਏ ਦੇ ਵਿੱਚ ਬੰਬ ਚੱਲ ਰਹੇ ਨੇ, ਅੱਥਰੂ ਗੈਸ ਦੇ ਗੋਲੇ ਚੱਲ ਰਹੇ ਨੇ, ਤੇ ਅਹ, ਜਿਹੜਾ ਭਗਵੰਤ ਮਾਨ ਹੈ, ਇੱਥੇ ਅਸੀਂ ਜਦ ਵੀ Interview ਕਰਦੇ ਹਾਂ ਲੋਕ ਇਹੀ ਕਹਿੰਦੇ ਨੇ ਵੀ ਭਗਵੰਤ ਮਾਨ ਨੂੰ ਚਾਹੀਦਾ ਵੀ ਆਪਣੇ ਏਰੀਏ ਦੇ ਵਿੱਚ ਗੋਲੇਬਾਰੀ ਰੋਕੇ।
ਉਹ ਤਾਂ ਕਿਹਾ ਸੀਗਾ ਪਰ ਇਹ ਨਹੀਂ ਆਇਆ, ਇਹਦੀ ਮਰਜ਼ੀ।
ਹੂੰ
ਹੁਣ ਇਹਦੇ ਤੋਂ ਤੇ ਬਾਅਦ ਫੇਰ ਇਹਦੇ ਪਰ ਕੰਡਾ ਕੱਸ ਦੇਣਾ ਅਸੀਂ।
ਹੂੰ
ਅਸੀਂ ਤਾਂ ਹੁਣ ਸੰਘਰਸ਼ਾਂ ਤੇ ਚੱਲੇ ਆ, ਚਾਹੇ ਸੈਂਟਰ ਸਰਕਾਰ ਜੋ ਕੁਛ ਮਰਜ਼ੀ ਕਰੀ ਜਾਵੇ, ਮੁੜਦੇ ਹੈ ਨਹੀਂ ਅਸੀਂ।
ਹੂੰ।
ਅਸੀਂ ਆਪਣੀਆਂ ਮੰਗਾਂ ਮੰਗਾ ਕੇ ਮਨਾ ਕੇ ਛੱਡ ਕੇ ਜਾਵਾਂਗੇ ਲੈ ਕੇ।
ਕਿੰਨੇ ਜਣੇ ਆਏ ਹੋ ਧਰਨੇ 'ਚ? ਕਿੰਨੇ ਤੁਹਾਡੇ ਪਿੰਡੋਂ ਕਿੰਨੇ ਬੰਦੇ ਆ ਗਏ?
ਸਾਡੇ ਹੈਗੇ ਜੀ ਪੰਜਾਹ ਕੁ ਬੰਦੇ।
ਵਾਰੀ ਵਾਰੀ ਆਈ ਜਾਂਦੇ ਆ। ਤੇ ਬੀਬੀਆਂ ਵੀ ਆਈਆਂ, ਹੂੰ, ਨੌਜਵਾਨ ਤੇ ਅਪੀਲ ਕਰਦੇ ਹੁਣ ਨੌਜਵਾਨਾਂ ਨੂੰ ਕੋਈ।
ਬੀਬੀਆਂ ਵੀ ਆਉਂਦੀਆਂ ਨੇ, ਨੌਜਵਾਨ ਵੀ ਆਉਂਦੇ ਨੇ।
ਨੌਜਵਾਨਾਂ ਨੂੰ ਅਪੀਲ ਕਿਆ ਕਰਨਾ, ਮੈਂ ਇਹੀ ਕਹਿਣਾ ਵੀ ਨ- ਇਲਾਕਾ ਨਿਵਾਸੀਓ, ਚ- ਵੱਧ ਤੇ ਵੱਧ ਨੌਜਵਾਨ ਇੱਥੇ ਧਰਨੇ ਦੇ ਵਿੱਚ ਆ ਕੇ ਸ਼ਾਮਲ ਹੋ ਔਰ ਆਪਣੀਆਂ ਮੰਗਾਂ ਹੱਕਾਂ ਲਈ ਮਰੋ ਜਾਂ ਮਾਰੋ। ਬਸ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ।